ਤੇ
ਪਰ ਸਾਨੂੰ ਪਤਾ ਕ- ਵਧੀਆ ਨਹੀਂ ਬਣ ਰਹੇ ਹਲੇ।
ਕਿਉਂ ਜੀ, ਹਲੇ ਨਾ ਕੋਈ ਨਹੀਂ, ਸੈੱਟ ਕਰਦੇ ਆ।
ਕਹਿਣ ਦਾ ਮਤਲਬ ਅਸੀਂ ਜਿੰਨੇ ਉੱਪਰ ਹੀ ਨਾ, ਇਸ ਟਾਈਮ ਥੱਲੇ ਆ ਤੇ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਰ?
ਉਹ ਸਤਿ ਸ੍ਰੀ ਅਕਾਲ ਭਾਬੀ ਜੀ, ਸਤਿ ਸ੍ਰੀ ਅਕਾਲ। ਨਾਲੇ ਸਤਿ ਸ੍ਰੀ ਅਕਾਲ ਨਹੀਂ ਹੁੰਦਾ, ਮੂੰਹ ਖੋਲ ਕੇ ਚੰਗੀ ਤਰ੍ਹਾਂ ਸਤਿ ਸ੍ਰੀ ਅਕਾਲ, ਦੋਏ ਹੱਥ ਜੋੜ ਕੇ ਬੋਲਿਆ ਕਰੋ। ਨਾਲੇ ਆ ਤੁਹਾਡੇ ਵਾਲਾ ਕਮਲਾ ਘਰ ਵਾਲਾ ਕੀ ਕਰੀ ਜਾਂਦਾ? ਲੈ ਦੇਖ ਲਓ, ਇਹਦੇ ਬਿਆਨ ਵੀ ਸੁਣ ਲਓ।
ਖਬਰ ਆਈ ਹੈ ਕਿ ਸਮਝੌਤਾ ਹੋ ਚੁੱਕਿਆ ਦੋਨਾਂ ਦੇਸ਼ਾਂ ਵਿੱਚ। ਪਾਕਿਸਤਾਨ ਵੀ ਆਪਣਾ ਵਾ ਤੇ ਰਲ ਮਿਲ ਕੇ ਰਹਿਣਾ ਚਾਹੀਦਾ।
ਭੇਜੋ ਮਾੜਾ ਜਿਹਾ, ਜਿਹੜੇ ਆਪਾਂ ਰਫੇਲ ਮੰਗਾਏ ਹੋਏ ਨੇ ਨਾ, ਇਹਦੇ ਅੱਗੇ ਟੰਗ ਕੇ ਨਾ ਰੱਸੀ ਨਾਲ ਬੰਨ੍ਹ ਕੇ ਇਹਨੂੰ ਸੁੱਟ ਕੇ ਆਓ ਪਾਕਿਸਤਾਨ ਦੇ ਵਿੱਚ, ਜਾਂ ਇਹਨੂੰ ਉਹਦੇ ਰਾਹੀਂ ਕੀ ਕਹਿੰਦਾ ਚਨਾਬ ਰਿਵਰ ਦੇ ਰਾਹੀਂ ਸੁੱਟ ਦੋ ਇਹਨੂੰ ਪਾਕਿਸਤਾਨ ਦੇ ਵਿੱਚ। ਆਪਣਾ ਪਾਕਿਸਤਾਨ, ਆਪਣਾ ਪਾਕਿਸਤਾਨ। ਆਓ ਅੱਜ ਰਾਂਝੇ ਦੀ ਆਪਾਂ ਮੋਰ ਬਣਾਉਂਦੇ, ਇਹਦਾ ਚੰਗੀ ਤਰ੍ਹਾਂ ਰਿਪਲਾਈ ਦਿੱਤਾ ਇਹਨੇ।
ਮਾਲਵਾ ਮਾਲਵਾ, ਚਾਰੇ ਪਾਸੇ ਹੋ ਗਈ ਬੀਬਾ ਮਾਲਵਾ ਮਾਲਵਾ, ਚਾਰੇ ਪਾਸੇ ਹੋ ਗਈ ਬੀਬਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਆ ਗਿਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਦੇਖੋ, ਮੈਂ ਆਹ ਬੰਦੇ ਦਾ ਰਿਪਲਾਈ ਦੇਣਾ ਨਹੀਂ ਸੀ, ਕਹਿੰਦੇ ਵੀ ਗੰਦ ਤੇ ਰੋੜੇ ਮਾਰੋਗੇ, ਛਿੱਟੇ ਆਪਣੇ ਲੱਗਣੇ ਹੀ ਲੱਗਣੇ ਨੇ, ਉਹੋ ਜਿਹਾ ਕੰਮ ਹੈ। ਮੈਂ ਇਹਨਾਂ ਦੀ ਵੀਡੀਓ ਨਹੀਂ ਬਣਾਉਣਾ ਚਾਹੁੰਦਾ ਸੀ, ਪਰ ਮੈਨੇ ਦੇਖਿਆ ਇਹਨਾਂ ਦਾ ਚੈਨਲ, ਇਹਨਾਂ ਨੇ ਪਤੰਦਰਾਂ ਨੇ ਇੱਕ ਰਿਪਲਾਈ ਤਾਂ ਪਹਿਲਾਂ ਕੀਤਾ ਹੀ ਕੀਤਾ ਸੀ, ਦੂਜਾ ਰਿਪਲਾਈ ਹੋਰ ਕਰ ਦਿੱਤਾ। ਮੈਂ ਕਿਹਾ ਆਓ ਫਿਰ ਰਿਪਲਾਈ ਦਾ ਰਿਪਲਾਈ ਦੇਣਾ ਤਾਂ ਸਾਡਾ ਫਰਜ਼ ਹੈ। ਆਓ ਕੀ ਕਹਿੰਦੇ ਆ, ਭਰਜਾਈ ਕੀ ਕਹੀ ਜਾਂਦੀ ਆ ਤੂੰ? ਪਹਿਲਾਂ ਭਰਜਾਈ ਦੀ ਗੱਲਬਾਤ ਸੁਣਦੇ ਆ, ਫਿਰ ਅੱਗੇ ਗੱਲਾਂ ਬਾਤਾਂ ਕਰਾਂਗੇ। ਆਓ।
ਲਓ ਵੀ ਮਿੱਤਰੋ, ਯਾਰ ਹੁਣੀ ਪਹੁੰਚ ਗਏ ਨੇ ਘਰੇ।
ਹੂੰ।
ਹਲੇ ਕਿੱਥੇ ਪਹੁੰਚੇ, ਹਲੇ ਤਾਂ ਰਸਤੇ 'ਚ ਹੀ ਆ। ਮੈਂ ਕਿਹਾ ਚਲੋ ਮਾੜਾ ਜਿਹਾ ਬਲੌਗ ਸ਼ੂਟ ਕਰ ਲਈਏ।
ਲੈ ਦੇਖ ਲਓ, ਉਹ ਟਰਮਾਡੋਲ ਘੱਟ ਖਾ ਲਿਆ ਕਰ ਬੌਲਿਆ, ਖਾ ਸਵੇਰੇ ਸਵੇਰੇ ਨਿਰਣੇ ਕਾਲਜੇ ਗੋਲੀਆਂ ਡੱਫ ਲੈਂਦੇ, ਇੱਕ ਤਾਂ ਆਪਣੇ ਆਪ ਨਾਲ ਹੀ ਗੱਲਾਂ ਕਰੀ ਜਾਂਦੇ ਨੇ। ਲੋ ਵੀ ਮਿੱਤਰੋ, ਅਸੀਂ ਪਹੁੰਚ ਚੁੱਕੇ ਹਾਂ ਘਰੇ। ਫਿਰ ਦੋ ਮਿੰਟ ਦੋ ਕੁ ਮਿੰਟਾਂ ਬਾਅਦ ਇਹਨਾਂ ਨੂੰ ਯਾਦ ਆਉਂਦਾ, ਓਹੋ ਨਹੀਂ ਨਹੀਂ ਹਜੇ ਕਿੱਥੇ ਪਹੁੰਚ ਗਏ, ਹਜੇ ਤਾਂ ਟਾਈਮ ਲੱਗੂਗਾ, ਅਸੀਂ ਸੋਚਿਆ ਵੀ ਰਸਤੇ 'ਚ ਹੀ ਵਲੌਗ ਸ਼ੁਰੂ ਕਰ ਲਈਏ। ਉਹ ਘੱਟ ਗੋਲੀਆਂ ਡੱਫ ਲਿਆ ਕਰੋ ਨਸ਼ੇੜੀਓ।
ਕਰ ਲਈਏ ਜੀ, ਕਰ ਲਈਏ।
ਕਈਆਂ ਨੂੰ ਵਹਿਮ ਆ ਸਾਨੂੰ ਰਿਪਲਾਈ ਕਰਕੇ ਇਹਨਾਂ ਦੇ ਵਿਊ ਆਉਂਦੇ ਨੇ।
ਹਾਂ ਹਾਂ।
ਉਹ ਭਾਈ ਸਾਹਿਬ, ਅਭੀ ਤਾਂ ਹਮ ਧਿਆਨ ਨਹੀਂ ਦੇ ਰਹੇ ਥੇ। ਜੇ ਧਿਆਨ ਦਈਏ ਤਾਂ ਵਿਊਆਂ ਦੀ ਤਾਂ ਕੋਈ ਕਮੀ ਨਹੀਂ। ਵਿਊ ਵੀ ਤਾਂ ਲਾਲੇ ਸਾਡੇ।
ਧਿਆਨ ਤੂੰ ਪੂਰਾ ਪੂਰਾ ਦੇ ਰਿਹਾ ਸੀ ਆਪਣੀ ਘਰ ਵਾਲੀ ਨੂੰ ਨਚਾਉਣ ਤੇ ਤੇ ਪ੍ਰਮੋਸ਼ਨਾਂ ਕਰਾਉਣ ਦੇ ਉੱਤੇ। ਚੈੱਕ ਕਰਿਓ ਮਾੜਾ ਜਿਹਾ, ਇਹਦੀ ਘਰ ਵਾਲੀ ਨੇ ਤਾਜੀ ਤਾਜੀ ਪ੍ਰਮੋਸ਼ਨ ਕੀਤੀ ਹੈ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਰ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਜਿਵੇਂ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਰ ਕੋਈ ਪੈਸੇ ਕਮਾਉਣਾ ਚਾਹੁੰਦਾ, ਆਪਣੇ ਪੈਰਾਂ ਤੇ ਸਟੈਂਡ ਹੋਣਾ ਚਾਹੁੰਦਾ ਵਾ, ਤਾਂ ਤੁਸੀਂ ਆਰਾਮ ਦੇ ਨਾਲ ਮਹੀਨੇ ਦਾ ਤੀਹ ਤੋਂ ਪੱਚੀ ਹਜ਼ਾਰ ਰੁਪਏ ਕਮਾ ਸਕਦੇ ਹੋ। ਤਾਂ ਮੈਂ
ਨੀਚੋਂ ਉੱਤੇ ਜਾਂਦਾ ਤਾਂ ਦੇਖਿਆ, ਉੱਤੋਂ ਨੀਚੇ ਆਉਂਦਾ ਹੋਇਆ ਸਾਲਾ ਕਿਵੇਂ ਹੋ ਗਿਆ? ਤੀਹ ਤੋਂ ਪੱਚੀ, ਪੱਚੀ ਤੋਂ ਤੀਹ ਕਹਿ ਲੈ, ਤੀਹ ਤੋਂ ਪੈਂਤੀ ਕਹਿ ਲੈ, ਪੈਂਤੀ ਤੋਂ ਚਾਲੀ ਕਹਿ ਲੈ। ਆਹ ਗ੍ਰਾਫ ਤਾਂ ਸਹੀ ਲੱਗਦਾ, ਸੁਣਨ ਦੇ ਵਿੱਚ ਵੀ ਸਹੀ ਲੱਗਦਾ। ਆਹ ਉੱਤੋਂ ਨੀਚੇ ਵਾਲਾ ਗ੍ਰਾਫ ਕੋਈ ਨਹੀਂ ਕਰਨਾ ਚਾਹੂਗਾ। ਇਹ ਜੇ ਮਤਲਬ ਮੈਂ ਕਹਿੰਦਾ ਕਿਹੜੀ ਕੰਪਨੀ ਵਾਲੇ ਆ ਜਿਹੜੇ ਇਹਨਾਂ ਨੂੰ ਮੈਸੇਜ ਕਰਦੇ ਵੀ ਸਾਡੀ ਪ੍ਰਮੋਸ਼ਨ ਕਰ ਦਿਓ ਜੀ। ਉਹ ਤੁਸੀਂ ਦੇਖ ਤਾਂ ਲਿਆ ਕਰੋ ਕਿਹੜੇ ਬੰਦੇ ਤੋਂ ਪ੍ਰਮੋਸ਼ਨ ਕਰਾਈ ਜਾਂਦੇ ਹੋ। ਵੀਡੀਓ ਦੇ ਵਿੱਚ ਮੈਂ ਗਾਲ ਜਮੀ ਨਹੀਂ ਕੱਢਣੀ, ਸਲੀਕੇ ਨਾਲ ਪਿਆਰ ਤਰੀਕੇ ਨਾਲ ਸਮਝਾਉਂਗਾ ਮੈਂ ਸਿਰਫ। ਉਹ ਭਾਬੀ ਜੀ ਥੋੜਾ ਜਿਹਾ ਤਰੀਕੇ ਨਾਲ ਸੋਚਿਆ ਕਰੋ ਦਿਮਾਗ ਦੇ ਵਿੱਚ ਕੀ ਬੋਲਣ ਲੱਗੇ ਹੋਏ ਹੋ ਤੁਸੀਂ। ਦੱਸ ਹੈਲੋ ਗਾਇਸ, ਸਤਿ ਸ੍ਰੀ ਅਕਾਲ। ਕੰਟੈਂਟ ਤੇਰੇ ਲਵੇ ਸੀ, ਨਚਾਣ ਦੇ ਉੱਤੇ ਲੱਕ ਬੰਨਿਆ ਹੋਇਆ ਤੂੰ, ਵੀਡੀਓ ਬਣਾਉਣ ਦੇ ਉੱਤੇ ਲੱਕ ਬੰਨਿਆ ਹੋਇਆ, ਪ੍ਰਮੋਸ਼ਨਾਂ ਕਰਾਉਣ ਦੇ ਉੱਤੇ ਲੱਕ ਬੰਨਿਆ ਹੋਇਆ। ਗੱਲ ਕੀ ਹੈ, ਸਿਰਫ ਵਿਊ ਨਹੀਂ ਆ ਰਹੇ, ਕੰਟੈਂਟ ਚੱਲ ਨਹੀਂ ਰਿਹਾ, ਜ਼ੋਰ ਤੂੰ ਪੂਰਾ ਲਾਇਆ ਹੋਇਆ। ਤਾਂ ਹੀ ਤਾਂ ਐ ਜ਼ੋਰ ਲਾ ਕੇ ਬੈਠਾ ਸੀ ਵੀ ਚੱਲ ਗੱਡੀ 'ਚ ਬਣਾਇਆ ਕਰੂੰਗਾ ਹੁਣ ਮੈਂ ਇਹਨਾਂ ਨੂੰ ਰੋਸਟਰਾਂ ਨੂੰ ਰਿਪਲਾਈ ਦਿਆ ਕਰੂੰਗਾ, ਆਹੀ ਚੱਲਿਆ ਕਰੂਗਾ ਕੰਮ। ਫੇਰ ਉੱਥੇ ਬਰਾਬਰ ਦਾ ਬਰਾਬਰ ਆ ਗਿਆ। ਉਹ ਤੈਨੂੰ ਕੋਈ ਦੇਖਣਾ ਹੀ ਨਹੀਂ ਚਾਹੁੰਦਾ ਅਸਲ ਦੇ ਵਿੱਚ। ਚਲੋ ਖੈਰ ਕੋਈ ਗੱਲ ਨਹੀਂ, ਆਓ ਅੱਗੇ ਸੁਣਦੇ ਆ ਕੀ ਕਹਿੰਦੇ ਆ ਇਹ।
ਕੰਟੈਂਟ ਤੇ ਹੀ ਆ, ਕਿਸੇ ਦੇ ਵਾਂਗੂ ਥੋੜਾ ਹੀ ਕਿਸੇ ਦੀਆਂ ਵੀਡੀਓ ਯੂਜ਼ ਕਰਕੇ ਹਨਾ।
ਮੈਨੂੰ ਲੱਗਦਾ ਜੀ ਆਪਾਂ ਵਲੌਗ ਨਹੀਂ ਬਣਾਉਂਦੇ ਨਾ ਤੇ ਲੋਕਾਂ ਨੂੰ ਜ਼ਿਆਦਾ ਟੈਨਸ਼ਨ ਆਪਣੇ ਵਿਊਆਂ ਦੀ,
ਉਹ ਯਾਰ ਮੈਂ ਕਹਿੰਦਾ ਲੋਕਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਆ, ਉਹਨਾਂ ਦੇ ਆਪ
ਬਹੁਤ ਜ਼ਿਆਦਾ ਹੀ ਟੈਨਸ਼ਨ।
ਓਏ ਹੋਏ ਭਰਜਾਈ, ਥੋੜਾ ਘੱਟ ਬੋਲਿਆ ਕਰੋ। ਮੈਨੂੰ ਲੱਗਦਾ ਜਿਹੜੇ ਆਪਾਂ ਵਲੌਗ ਨਹੀਂ ਬਣਾਉਂਦੇ ਨਾ, ਲੋਕਾਂ ਨੂੰ ਜ਼ਿਆਦਾ ਟੈਨਸ਼ਨ ਆ, ਉਹ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ। ਜਿਹੜਾ ਤੁਸੀਂ ਗੰਦ ਪਾਉਂਦੇ ਹੋ ਉਹਦੇ ਉੱਤੇ ਸਾਨੂੰ ਹਨਾ ਚੱਪਲ ਫੇਰਨ ਦੀ ਬੜੀ ਟੈਨਸ਼ਨ ਰਹਿੰਦੀ ਹੈ। ਬਸ ਆਹ ਟੈਨਸ਼ਨ ਸਾਨੂੰ ਜ਼ਰੂਰ ਰਹਿੰਦੀ ਹੈ, ਹੋਰ ਕੋਈ ਟੈਨਸ਼ਨ ਨਹੀਂ ਹੈਗੀ ਸਾਨੂੰ। ਤੁਸੀਂ ਬਲੌਗ ਬਣਾਓ ਨਾ ਬਣਾਓ, ਟੱਠੇ ਖੂਹ 'ਚ ਜਾਓ, ਸਾਨੇ ਕੀ ਲੈਣਾ ਉਸ ਚੀਜ਼ ਤੋਂ। ਉਹ ਤੁਸੀਂ ਮਾੜਾ ਮੋਟਾ ਸਮਝੋ, ਇਹਨਾਂ ਨੂੰ ਦੇਖ ਦੇਖ ਕੇ ਆਉਣ ਵਾਲਾ ਯੂਥ ਵਿਗੜਦਾ ਜਾ ਰਿਹਾ ਹੈ। ਸੁਣੋ ਤੁਸੀਂ, ਤੁਹਾਨੂੰ
ਮੇਰਾ ਨਾਮ ਨਿਤਿਕਾ ਹੈ ਅਤੇ ਮੇਰੇ ਘਰਦਿਆਂ ਦਾ, ਮੇਰੇ ਡੈਡੀ ਦਾ ਨਾਮ ਰਾਜ ਕੁਮਾਰ ਆ ਅਤੇ ਮੇਰੀ ਮੰਮੀ ਦਾ ਨਾਮ ਲਲਿਤਾ ਹੈ ਅਤੇ ਮੈਂ ਇਹਦੇ ਨਾਲ ਆਪਣੀ ਮਰਜ਼ੀ ਨਾਲ ਆਈ ਹਾਂ, ਮੇਰੇ ਨਾਲ ਕੋਈ ਧੱਕਾ ਨਹੀਂ ਕੀਤਾ ਗਿਆ ਗਾ ਅਤੇ ਮੇਰੇ ਘਰ ਦੇ ਤਾਂ ਕੋਈ ਕਾਰਵਾਈ ਨਹੀਂ ਕਰਦੇ ਪਏ, ਸਿਰਫ ਇਹ ਤੀਜਾ ਬੰਦਾ ਹੀ ਆ ਜਿਹੜਾ ਕਾਰਵਾਈ ਕਰਦਾ ਪਿਆ ਅਤੇ ਬਸ ਮੇਰੇ ਮਗਰ ਆਉਣ ਦੀ ਲੋੜ ਨਹੀਂ ਤੁਹਾਨੂੰ।
ਸੁਣ ਲਈ। ਇਹ ਗੱਲਾਂ ਕਰਕੇ ਆਪਾਂ ਇਹਨਾਂ ਕੰਜਰਾਂ ਨੂੰ ਰੋਕਦੇ ਹਾਂ, ਇਹਨਾਂ ਕੰਜਰਾਂ ਨੂੰ ਟੋਕਦੇ ਹਾਂ ਵੀ ਨਾ ਕਰੋ ਐਵੇਂ ਦੇ, ਪਰ ਇਹਨਾਂ ਨੇ ਲੱਛਣ ਨੇ ਖਿਲਾਰੇ ਹੋਏ ਨੇ। ਅੱਛਾ, ਇਹਨਾਂ ਨੂੰ ਦੇਖ ਦੇਖ ਕੇ ਛੋਟੇ ਵੀ ਇਨਫਲੂਐਂਸ ਹੁੰਦੇ ਜਾ ਰਹੇ ਆ ਵੀ ਆਹ ਤਾਂ ਕੰਮ ਹੀ ਘੈਂਟ ਆ ਯਾਰ, ਨਾਲੇ ਤਾਂ ਹੋ ਜੋ ਫੇਮਸ, ਨਾਲੇ ਬਣਾਓ ਪੈਸੇ ਤੇ ਨਾਲੇ ਲੋਕਾਂ ਤੋਂ ਖਾਓ ਗਾਲਾਂ ਤੇ ਬਣਾਈ ਚੱਲੋ, ਕੀ ਚੱਕਰ ਹੈ। ਇਹਨਾਂ ਨੂੰ ਦੇਖ ਦੇਖ ਕੇ ਛੋਟੇ ਛੋਟੇ ਜਵਾਕਾਂ ਨੇ ਆਪਣੇ ਵਿਆਹ ਕਰਵਾ ਲਏ, ਚੰਡੀਗੜ੍ਹ ਪਤਾ ਨਹੀਂ ਕਿਹੜੇ ਸ਼ਹਿਰਾਂ ਦੇ ਵਿੱਚ ਫਲੈਟ ਲੈ ਕੇ ਰਹਿਣ ਲੱਗ ਗਏ ਉੱਥੇ ਵੀ ਹਾਂ ਅਸੀਂ ਕਪਲ ਵਲੋਗਿੰਗ ਕਰਨੀ ਹੈ। ਉਹ ਸ਼ਰਮ ਕਰੋ ਮਾੜਾ ਮੋਟਾ।
ਦੇ ਘਟ ਰਹੇ ਆ ਨਾ, ਇਸ ਕਰਕੇ ਟੈਨਸ਼ਨ ਉਹਨਾਂ ਨੂੰ।
ਹਾਂ,
ਉਹ ਸਾਡੀਆਂ ਫਿਰ ਅੱਗੇ ਅਸੀਂ ਵੀਡੀਓ ਨਾ ਪਾਵਾਂਗੇ, ਉਹਨਾਂ ਨੂੰ ਵੀਡੀਓ ਕਿੱਥੋਂ ਮਿਲੇਗੀ?
ਜਦੋਂ ਕਿਸੇ ਦੇ ਵਿਊ ਘਟਣ ਲੱਗ ਜਾਂਦੇ ਤੇ ਉਹ ਸਾਡੀਆਂ ਚੱਕ ਕੇ ਵੀਡੀਓ ਪਾਉਣ ਲੱਗ ਜਾਂਦੇ ਆ।
ਲਓ ਵੀ ਮਿੱਤਰੋ, ਮੈਂ ਇੱਕ ਜਣ ਨੂੰ ਚਲੋ ਕੱਲ ਕੱਲ ਰਿਪਲਾਈ
ਕਈਆਂ ਨੂੰ ਇੰਨਾ ਨਹੀਂ ਦਿਖਦਾ, ਸਿਆਲ ਦੇ ਗਰਮੀਆਂ ਦੇ ਵਿੱਚ ਸਿਆਲ ਬਣਾਈ ਫਿਰਦੇ,
ਤਾਂ ਪਾਗਲ ਆ
ਕੱਪੜਿਆਂ ਦਾ ਹੀ ਨਹੀਂ ਪਤਾ ਕਿਸੇ ਨੂੰ। ਲੈ ਕਿਹੜੀ ਦੁਨੀਆ 'ਚ ਤੁਰੀ ਫਿਰਦੇ, ਮੈਨੂੰ ਤੇ ਸਮਝ ਤੋਂ।
ਉਹ ਯਾਰ, ਉਹਨਾਂ ਨੇ ਨਾ ਬਸ
ਓਏ ਓਏ ਕੱਪੜਿਆਂ ਦਾ ਹੀ ਨਹੀਂ ਪਤਾ ਕਈਆਂ ਨੂੰ। ਮੈਨੂੰ ਕਹਿਣ ਲੱਗ ਰਹੀ ਇਹ, ਪਤਾ ਮੈਨੂੰ, ਮੈਂ ਹੀ ਕਿਹਾ ਸੀ। ਉਹ ਫਿਰ ਕੀ ਹੋ ਗਿਆ, ਕੱਪੜਿਆਂ ਦੀ ਮਿਸਅੰਡਰਸਟੈਂਡਿੰਗ ਲੱਗ ਗਈ। ਮੈਂ ਤਾਂ ਮੰਨਦਾ ਮੇਰੀ ਗਲਤੀ ਹੈ, ਠੀਕ ਹੈ ਭਰਜਾਈ ਜੀ, ਤੁਸੀਂ ਸੂਟ ਪਾਇਆ ਹੋਇਆ ਸੀ। ਹੁਣ ਅਸੀਂ ਰਹੇ ਵੀ ਅਸੀਂ ਬੀਟੈਕ ਵਾਲੇ ਬੰਦੇ ਹਨਾ ਹੁਣ, ਤੇ ਬॉयਜ਼ ਹੋਸਟਲਾਂ ਦੇ ਵਿੱਚ ਰਹਿਣ ਵਾਲੇ, ਸਾਨੂੰ ਕੀ ਪਤਾ ਯਾਰ ਡਰੈਸ ਨੂੰ ਕੀ ਕਹਿੰਦੇ ਆ। ਠੀਕ ਹੈ, ਉਹ ਮੇਰੀ ਗਲਤੀ ਸੀ, ਮੈਂ ਕਹਿ ਦਿੱਤਾ ਵੀ ਚੱਲ ਠੰਡ ਵਾਲੇ ਪਾਈ ਫਿਰਦੀ ਹੈ, ਇਹਦੇ ਵਿੱਚ ਕੀ ਗੱਲ ਹੋ ਗਈ? ਮੈਂ ਤਾਂ ਮੰਨਦਾ ਮੇਰੀ ਗਲਤੀ ਹੈ। ਤੁਸੀਂ ਮੰਨੋਗੇ ਵੀ ਤੁਸੀਂ ਕੰਜਰ ਹੋ? ਨਹੀਂ ਮੰਨਣਾ ਨਹੀਂ ਹੈਗਾ, ਨਾ ਨਾ ਮੰਨਦੇ ਕਾਹਨੂੰ ਨੇ, ਇਹ ਹੈ ਕੰਜਰ ਨੇ ਇਹ। ਇਹਨਾਂ ਨੂੰ ਹੁਣ ਤੁਸੀਂ ਦੋ ਹਜ਼ਾਰ ਰੁਪਏ ਸੈਂਡ ਕਰੋ, ਇਹ ਨੱਚਦੀ ਦੀ ਵੀਡੀਓ ਬਣਾਊਗਾ, ਨੱਚਦੀ ਦੀ ਵੇ ਕੁੱਤ ਖੁੱਲ ਗਈ।
ਦੁਨੀਆ ਦੇ ਪੰਜਾਬ 'ਚ ਹੀ ਰਹਿੰਦੇ, ਪਰ ਦਿਮਾਗ ਹੀ ਡੰਗਰਾਂ ਵਾਲੇ। ਵਾਹਿਗੁਰੂ।
ਓ ਹੋ ਹੋ, ਦਿਮਾਗ ਡੰਗਰ ਵਾਲੇ, ਤੇ ਤੇਰੇ ਦਿਮਾਗ ਕਾਕਾ ਕੰਜਰ ਵਾਲੇ ਨੇ। ਆਪਣੀ ਜਨਾਨੀ ਦਿਖਾਊ ਮਹਿਕਮਾ ਇਹ ਇਹ
ਤੇ ਛੱਲੀਆਂ ਖਾਵਾਂਗੇ ਅੱਜ ਹੈ ਤੇ ਰੀਤ ਭੈਣ ਜੀ ਲਾ ਰਹੀ ਨੇ ਗਰਮਾ ਗਰਮ ਪਰੌਂਠੇ। ਹਾਂਜੀ, ਲਓ ਵੀ ਮਿੱਤਰੋ, ਕਹਿੰਦੇ ਗਰਮਾ ਗਰਮ ਕੀ ਹੋ ਰਿਹਾ ਹੈ?
ਜਨਾਨੀ ਦਿਖਾਊ ਗੈਂਗ ਹੈ ਅਸਲ ਦੇ ਵਿੱਚ। ਇਹ ਸੱਤ ਅੱਠ ਜਾਣੇ ਹਨਾ ਇਕੱਠੇ ਹੋ ਕੇ ਮੁੰਡੇ ਮੁੰਡੇ ਇਹਨਾਂ ਨੇ ਆਪਣੀ ਗੈਂਗ ਬਣਾਈ ਹੋਈ ਹੈ। ਇੱਕ ਇਹਦੇ ਨਾਲ ਦਾ ਇਹਦੀ ਮਾਸੀ ਦਾ ਮੁੰਡਾ ਉਹ ਕਰਨ ਜਗਪ੍ਰੀਤ ਬਲੌਗ ਹੋ ਗਏ, ਉਹ ਦੋਏ ਤੇ ਦੋਏ ਕੰਜਰ ਉਹ, ਤੇ ਆਹਾ ਦੋਏ ਤੇ ਦੋਏ ਕੰਜਰ ਇਹ ਇਕੱਠੇ ਹੋਏ ਪਏ ਆ। ਇਹਨਾਂ ਨੂੰ ਆਪਣੀ ਜਨਾਨੀ ਦਿਖਾਉਣ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਹੈਗਾ ਜ਼ਿੰਦਗੀ ਦੇ ਵਿੱਚ। ਇਹਨਾਂ ਨੇ ਕੀ ਸਿੱਖਿਆ ਇੱਕ ਵੀ ਬਸ ਆਪਣੀ ਜਨਾਨੀ ਦਿਖਾਣੀ ਹੈ, ਲੱਕ ਹਿਲਾਣੇ ਨੇ, ਜਨਾਨੀ ਨਚਾਣੀ ਹੈ, ਸੋ ਜਾਣਾ, ਜਨਾਨੀ ਨਚਾਣੀ ਹੈ, ਸੋ ਜਾਣਾ, ਜਵਾਕ ਦਿਖਾ ਲਿਆ, ਜਨਾਨੀ ਦਿਖਾ ਲਈ, ਮੰਮੀ ਦਿਖਾ ਲਈ, ਪਾਪਾ ਦਿਖਾ ਲਿਆ, ਆਹ ਕਰ ਲਿਆ, ਵਾਹ ਕਰ ਲਿਆ, ਨਹਾਂਦੀ ਦਿਖਾਤੀ, ਸੁੱਤੀ ਉੱਠਦੀ ਦਿਖਾਤੀ, ਬਸ ਆਹ ਕੁਛ ਕਰ ਲਿਆ। ਸਾਲਿਆਂ ਨੂੰ ਜਿਨ੍ਹਾਂ ਨੂੰ ਕੰਟੈਂਟ ਦਾ ਸੀ ਵੀ ਨਹੀਂ ਪਤਾ, ਉਹ ਕੰਜਰ ਅੱਜ ਦੂਜਿਆਂ ਨੂੰ ਬੋਲਣ ਲੱਗੇ ਹੋਏ ਆ ਵੀ ਹਾਂ ਇਹਨਾਂ ਨੂੰ ਕੀ ਪਤਾ ਹੈ। ਸਾਰਾ ਦਿਮਾਗ ਤਾਂ ਤੁਹਾਡੇ ਕੰਜਰਾਂ ਕੋਲੇ ਹੈ।
ਹਾਂਜੀ, ਹੁਣ ਦਿਖੀ ਰੀਤ ਭੈਣ ਜੀ, ਮੈਂ ਲਾਈਟ ਜਗਾ ਲਈਏ।
ਆਹਾ ਹਾ, ਹੁਣ ਆਇਆ ਅਸਲੀ ਦਿਖਿਆ ਕੰਟੈਂਟ ਆ, ਹੁਣ ਦਿਖਿਆ, ਹੁਣ ਦਿਖਿਆ ਰੀਤ ਕੰਟੈਂਟ। ਇਹਨੂੰ ਦੇਖ ਕੇ ਤਾਂ ਵਿਊ ਆਉਂਦੇ ਨੇ। ਦਿਖਾਇਆ ਕਰ ਤੂੰ ਇਹਨੂੰ ਵੀਡੀਓ ਦੇ ਵਿੱਚ, ਸ਼ੁਰੂਆਤ ਦੇ ਵਿੱਚ ਸਤਿ ਸ੍ਰੀ ਅਕਾਲ ਇਹ ਤੋਂ ਬੁਲਾਇਆ ਕਰ, ਚਾਰ ਵਿਊ ਤੇਰੇ ਵੱਧ ਜਾਣਗੇ। ਇਹਨੂੰ ਦੇਖਣ ਵਾਸਤੇ ਹੀ ਆਉਂਦੇ ਆ, ਹੋਰ ਤੇਰੀ ਭੈੜੀ ਸ਼ਕਲ ਨੂੰ ਦੇਖਣ ਥੋੜੀ ਆਉਂਦੇ ਆ ਕੋਈ। ਦੇਖ ਲੈ ਲੈ ਚੋ ਇਹਨੇ ਵੀਡੀਓ ਚਲਾ ਲਈ ਨੇ ਚੌਰੇ ਨੇ, ਐ ਕਰੀ ਜਾਣਾ ਵੀ ਨੀ ਈ ਈ ਈ ਇਹ ਪਤਾ ਨਹੀਂ ਕਿੱਡੀਆਂ ਕਿ ਤੂੰ ਮੁੱਛਾਂ ਲਈ ਫਿਰਦਾ।
ਹਾਲੇ ਤਾਂ ਮੈਂ ਉਹ ਵਾਸਤੇ ਕੀਤਾ, ਠੀਕ ਆ, ਓਕੇ ਓਕੇ। ਤੇ ਲਓ ਵੀ ਮਿੱਤਰੋ, ਹੁਣ ਡੇਲੀ ਰੂਟੀਨ ਦੇ ਬਲੌਗ ਆਊਗੇ ਮਾੜੇ ਚੰਗੇ, ਜਿੱਦਾਂ ਦੇ ਵੀ ਦੇਖ ਲਿਓ, ਤੇ ਕੋਸ਼ਿਸ਼ ਕਰੀਦਾ ਵਧੀਆ ਬਣਾਉਣ ਦੀ। ਤੇ
ਪਰ ਸਾਨੂੰ ਪਤਾ ਵਧੀਆ ਨਹੀਂ ਬਣ ਰਹੇ ਹਲੇ।
ਕਿਉਂ ਜੀ ਹਲੇ ਨਾ ਥੋੜ੍ਹਾ ਜਿਹਾ ਨਾ ਉਹ ਕੀ ਕਹਿੰਦੇ ਲਾਈਫ ਵਾਲੇ ਧੱਕੇ ਨਾਲ ਚੱਲ ਰਹੀ ਹੈ, ਧੱਕੇ ਨਾਲ ਚਲਾਉਣੀ ਪੈ ਰਹੀ ਹੈ ਥੋੜ੍ਹੀ ਜਿਹੀ।
ਤੇ ਪਹਿਲਾਂ ਵੀ ਤਾਂ ਧੱਕੇ ਮਾਰ ਮਾਰ ਕੇ ਚਲਾ ਰਿਹਾ ਸੀ, ਓਹੋ ਭੁੱਲ ਗਿਆ। ਪਹਿਲਾਂ
ਨਖਰੇ ਮੇਰੇ, ਮੈਂ ਤੇਰਾ ਘਰ ਸਾਂਭ ਲੂੰਗੀ, ਤੇ ਤੂੰ ਚੱਕ ਲਈ ਨਖਰੇ ਮੇਰੇ।
ਜਨਾਨੀ ਦੇ ਲੱਕ ਹਿਲਾ ਹਿਲਾ ਕੇ ਚਲਾ ਰਿਹਾ ਸੀ, ਹੁਣ ਥੋੜੀ ਜਿਹੀ ਤੈਨੂੰ ਸ਼ਾਇਦ ਅਕਲ ਆ ਗਈ ਹੈ ਤੇ ਤੂੰ ਥੋੜਾ ਜਿਹਾ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰ ਰਿਹਾ। ਤੇ ਵਲੌਗ ਨਾ ਬਣਾਓ, ਕਿਹੜੀ ਤੁਹਾਡੀ ਬੇਲਣੇ ਦੇ ਵਿੱਚ ਬਾਂਹ ਆਈ ਹੋਈ ਆ ਵੀ ਤੁਸੀਂ ਵਲੌਗ ਬਣਾਉਣਾ ਹੀ ਬਣਾਉਣਾ? ਮੈਨੂੰ ਇੱਕ ਚੀਜ਼ ਦੱਸੋ, ਕਿਹੜਾ ਤੁਹਾਨੂੰ ਉੱਤੋਂ ਵੀ ਪ੍ਰਮਾਤਮਾ ਨੇ ਐਵੇਂ ਦਾ ਹੱਥ ਰੱਖਿਆ ਹੋਇਆ ਵੀ ਤੁਸੀਂ ਪੁੱਤਰੋ ਵਲੌਗ ਬਣਾਓ, ਤੁਹਾਡਾ ਮੈਂ ਸਾਰਾ ਕੁਝ ਕਰੂੰਗਾ? ਹੋ ਤਾਂ ਫਿਰ ਵੀ ਨਹੀਂ ਕੁਛ ਰਿਹਾ ਤੁਹਾਡਾ। ਨਾ ਬਣਾਓ ਤੁਸੀਂ, ਇਹ ਤੋਂ ਚੰਗਾ ਤਾਂ ਸੰਨਿਆਸ ਲੈ ਲਓ YouTube ਦੇ ਉੱਤੋਂ।
ਜਿਹੜੇ ਇੰਸਟਾਗ੍ਰਾਮ ਤੋਂ ਤੁਹਾਡਾ ਤੋਰੀ ਫੁਲਕਾ ਚੱਲ ਰਿਹਾ, ਚਲਾਈ ਚੱਲੋ, YouTube ਤੋਂ ਸੰਨਿਆਸ ਲੈ ਲਓ ਤੁਸੀਂ, ਵੱਡੇ ਬਲੌਗਰ ਤੁਸੀਂ, ਕੰਜਰ ਨਾ ਹੋਣ।
ਕੋਈ ਮਤਲਬ ਕਿ ਕੀ ਕਹਿੰਦੇ ਹੁੰਦੇ ਇਨਸਾਨ ਨੂੰ, ਹੈਂ, ਫਨ ਜਿਹਾ ਨਹੀਂ ਹੈਗਾ ਲਾਈਫ 'ਚ।
ਪੰਜ ਨਹੀਂ ਹੈਗਾ, ਪੰਜ ਨਹੀਂ ਹੈਗਾ ਹਲੇ ਥੋੜਾ ਜਿਹਾ।
ਥੋੜ੍ਹਾ ਜਿਹਾ ਨਾ ਲਾਈਫ ਨਾ ਡਿਸਟਰਬ ਹੋਈ ਪਈ ਆ, ਉੱਪਰ ਉਹ ਕਹਿੰਦੇ ਆ ਉੱਤੇ ਥੱਲੇ ਨੂੰ ਹੋਈ ਪਈ ਆ ਥੋੜ੍ਹੀ ਜਿਹੀ। ਕੋਈ ਨਹੀਂ, ਸੈੱਟ ਕਰਦੇ ਆ
ਕਹਿਣ ਦਾ ਮਤਲਬ ਅਸੀਂ ਜਿੰਨੇ ਉੱਪਰ ਹੀ ਨਾ, ਇਸ ਟਾਈਮ ਥੱਲੇ ਆ, ਤੇ ਬਟ ਹੌਲੀ ਹੌਲੀ ਤੁਹਾਨੂੰ ਪਤਾ ਵਲੌਗ ਆਇਆ ਕਰਨਗੇ।
ਉਹ, ਕੋਈ ਨਹੀਂ। ਉਹ ਹਾਂ, ਕਈ ਸੱਚ
ਓਹ ਹਾਂ ਹਾਂ, ਤੁਹਾਨੂੰ ਪਤਾ ਹੈ ਨਾ ਅਸੀਂ ਕਿੰਨੇ ਪੀਕ ਦੇ ਉੱਤੇ ਸੀ, ਅਸੀਂ ਸਟਾਰ ਸੀ, ਸਾਡੀ ਪਿੱਠ ਲੱਗਦੀ ਸ਼ਾਹਰੁਖ ਖਾਨ ਦੇ ਨਾਲ। ਜਦੋਂ ਅਸੀਂ ਘਰ ਦੇ ਵਿੱਚੋਂ ਨਿਕਲਦੇ ਸੀ, ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਖੜਾ ਹੋ ਜਾਂਦਾ ਸੀ ਬਾਹਰ। ਅਸੀਂ ਸਟਾਰ ਸੀ, ਅਸੀਂ ਪੀਕ ਦੇ ਉੱਤੇ ਸੀ। ਅੱਜ ਅਸੀਂ ਥੱਲੇ ਆ, ਤੇ ਥੱਲੇ ਵੀ ਪਤੰਦਰੋਂ ਤੁਸੀਂ ਆਪਣੇ ਲੱਛਣਾਂ ਕਰਕੇ ਹੀ ਹੋ। ਅੱਛਾ, ਤੁਹਾਨੇ ਕਿਹੜਾ ਗਲਾਂ ਦੇ ਵਿੱਚ ਉਦੋਂ ਸਾਲੇ ਉਹ ਗੁਲਾਬ ਦੇ ਹਾਰ ਪਵਾ ਲਏ ਜਦੋਂ ਤੁਸੀਂ ਪੀਕ ਦੇ ਉੱਤੇ ਸੀ, ਉਦੋਂ ਵੀ ਲੋਕਾਂ ਤੋਂ ਲਾਹਨਤਾਂ ਹੀ ਖੱਟਦੇ ਸੀ ਤੁਸੀਂ, ਹੁਣ ਵੀ ਲਾਹਨਤਾਂ ਹੀ ਖੱਟ ਰਹੇ ਹੋ। ਜ਼ਿੰਦਗੀ ਦੇ ਵਿੱਚ ਕੀਤਾ ਕੀ ਹੈ ਤੁਸੀਂ? ਸਿਰਫ ਲਾਹਨਤਾਂ ਖੱਟੀਆਂ ਨੇ ਜ਼ਿੰਦਗੀ 'ਚ ਤੁਸੀਂ, ਹੋਰ ਕੁਝ ਵੀ ਨਹੀਂ ਕੀਤਾ। ਇਹ ਜਵਾਬ ਦੇਣ ਲੱਗ ਜਾਂਦਾ। ਅੱਛਾ, ਹੁਣ ਦੇਖੋ ਇਹਦਾ ਵੀ ਜਵਾਬ ਦਊਗਾ ਇਹ, ਫਿਰ ਇਹਨੂੰ ਮੈਂ ਉਦੋਂ ਤਿੱਗਣਾ ਤਿੱਖਾ ਗਰਮ ਕਰਾਰਾ ਜਵਾਬ ਦਊਂਗਾ। ਹਜੇ ਤਾਂ ਮੈਨੂੰ ਠੰਡੇ ਸੁਭਾਅ ਨਾਲ ਸਮਝਾਈ ਜਾਂਦਾ ਵੀ ਹਟ ਜਾਓ, ਹਟ ਜਾਓ, ਨਾ ਪੰਗੇ ਲਓ। ਅੱਛਾ, ਮੈਂ ਇਹਦੀ ਵੀਡੀਓ ਨਹੀਂ ਬਣਾਉਣੀ ਸੀ, ਮੈਨੂੰ ਸਿਰਫ ਕਿਸ ਚੀਜ਼ ਦਾ ਦੁੱਖ ਲੱਗਿਆ, ਕਿਸੇ ਕੁੜੀ ਨੇ ਹਨਾ ਇਹਨੂੰ ਕਮੈਂਟ ਕੀਤਾ ਕਿ ਤੇਰੇ ਵਲੌਗ ਗੰਦੇ ਹੁੰਦੇ ਆ, ਤੂੰ ਐਵੇਂ ਆ, ਫਲਾਣਾ ਧਮਕਾਣਾ। ਕਿਸੇ ਕੁੜੀ ਆਪਣੀ ਭੈਣ ਨੇ ਕਿਸੇ ਨੇ ਕਰ ਦਿੱਤਾ ਕਮੈਂਟ, ਠੀਕ ਹੈ। ਇਹਨੇ ਅੱਗੋਂ ਮਤਲਬ ਕਹਿ ਦਿੱਤਾ ਵੀ ਤੂੰ ਮੇਰੇ ਕੋਲੇ ਆ ਜਾ, ਤੂੰ ਮੇਰੇ ਮੇਰੇ ਕੋਲੇ ਆ ਜਾ, ਤੂੰ ਉਹ ਲੈਣਾ ਮੇਰਾ ਬਾਹ ਲੈਣਾ, ਮਤਲਬ ਗੰਦੀ ਤੋਂ ਗੰਦੀਆਂ ਗਾਲਾਂ ਕੱਢਣ ਲੱਗਿਆ। ਮੈਨੂੰ ਗੁੱਸਾ ਇਸ ਗੱਲ ਦਾ ਚੜਿਆ ਵੀ ਊਂ ਤਾਂ ਤੂੰ ਸਾਲਿਆ ਸਿਆਣਾ ਬਣਦਾ ਤੇ ਤੇਰੇ ਘਰੇ
ਕਹਿੰਦੇ ਵਿਊ ਘੱਟ ਗਏ, ਕੋਈ ਨਹੀਂ
ਵਿਊ
ਤੇਰੀ ਘਰ ਵਾਲੀ ਵੀ
ਯਾਰ, ਵਿਊ
ਦੀ ਨਹੀਂ ਸਾਨੂੰ ਟੈਨਸ਼ਨ, ਬਟ
ਹੈਗੀ, ਤੇਰੀ ਮਾਂ ਵੀ ਹੈਗੀ ਆ, ਤੂੰ ਇਹੋ ਜਿਹਾ
ਟੈਨਸ਼ਨ ਐ ਨਹੀਂ ਯਾਰ, ਦੱਸਾਂ
ਅਸੀਂ ਇਹ
ਕੁਝ ਸਿੱਖਦਾ।
ਕਿਉਂ ਮੈਂ ਟੈਨਸ਼ਨ ਟੈਨਸ਼ਨ ਦੱਸਾਂ ਕੀ ਆ?
ਵੀ ਟੈਨਸ਼ਨ ਲਿੱਤੀ ਕਿ ਅਸੀਂ
ਅੱਗੇ ਅੱਗੇ ਸੁਣੋ, ਮੈਂ ਤੁਹਾਨੂੰ ਦਿਖਾਉਣਾ ਸਾਰਾ ਕੁਝ ਵਿਦ ਪ੍ਰੂਫ।
ਟੈਨਸ਼ਨ ਨੂੰ ਕੋਈ ਨਹੀਂ ਆ। ਵਿਊ ਕਿਉਂ ਘਟੇ? ਉਹ ਸਾਡੀਆਂ ਵੀਡੀਓ ਸਾਡੇ ਵਿਊ ਆ, ਲੋਕਾਂ ਨੂੰ ਥੋੜਾ ਕਿਸੇ ਦੀਆਂ ਵੀਡੀਓ ਤੇ ਵਿਊ ਲੈਣੇ ਪਏ ਆ।
ਰਾਈਟ।
ਸਾਡੀ ਵੀਡੀਓ ਤੇ ਘਟੇ ਆ, ਕੋਈ ਚੱਕਰ ਨਹੀਂ, ਅਸੀਂ ਫੇਰ ਪਾ ਲਾਂਗੇ, ਫੇਰ ਵਧਾ ਲਾਂਗੇ। ਵਿਊ ਵਿਊਆਂ ਦੀ ਕਿਹੜੀ ਗੱਲ ਆ, ਵਿਊ ਤਾਂ ਐ ਆਣਗੇ ਐ, ਕਿਉਂ ਜੀ ਪਿਆਰ ਕਰਦੇ ਆ ਆਡੀਅੰਸ ਸਾਨੂੰ, ਠੀਕ ਆ। ਕਿਹੜੇ ਦੇਖਦੇ ਆ, ਪਿਆਰ ਕਰਦੇ, ਉਹਨਾਂ ਨੇ ਦੇਖਣਾ ਹੀ ਦੇਖਣਾ, ਜਿਹੜੇ ਨਹੀਂ ਦੇਖਦੇ ਕੋਈ ਚੱਕਰ ਨਹੀਂ।
ਤੇ ਵਿਊ ਘੱਟ ਗਏ ਤੇ ਵਾਰੀ ਵਾਰੀ ਰੋ ਕੇ ਕਿਉਂ ਦੱਸਣ ਲੱਗੇ ਹੋਏ ਹੋ? ਤੇਰੀ ਘਰ ਵਾਲੀ ਤਾਂ ਪਿੱਛੋਂ ਖੜੀ ਕਹੀ ਜਾਂਦੀ ਅਸੀਂ ਇੱਥੇ ਸੀ, ਅੱਜ ਅਸੀਂ ਇੱਥੇ ਆ, ਕੱਲ੍ਹ ਨੂੰ ਅਸੀਂ ਫੇਰ ਇੱਥੇ ਹੋਵਾਂਗੇ, ਫੇਰ ਇੱਥੇ ਹੋਵਾਂਗੇ। ਤੇ ਕਿਉਂ ਤੁਸੀਂ ਇਹਨਾਂ ਗੱਲਾਂ ਨੂੰ ਪੰਪ ਕਰੀ ਜਾਂਦੇ ਹੋ, ਉੱਤੇ ਕਿਉਂ ਦੁਬਾਰਾ ਲਈ ਜਾਂਦੇ ਹੋ? ਜੇ ਵਿਊ ਘਟਿਆ ਤਾਂ ਹੀ ਤਾਂ ਤੁਹਾਡੇ ਚਿੱਤਰਾਂ ਤੇ ਮਿਰਚ ਲੜੀ ਹੈ, ਤਾਂ ਹੀ ਤਾਂ ਤੁਸੀਂ ਵੀਡੀਓ ਬਣਾ ਕੇ ਰੋਣ ਲੱਗੇ ਹੋਏ ਹੋ। ਇਹਨੂੰ ਹੋਰ ਰੰਡੀ ਰੋਣਾ ਨਹੀਂ ਕਹਿੰਦੇ, ਹੋਰ ਕੀ ਕਹਿੰਦੇ ਇਹਨੂੰ? ਨਹੀਂ ਨਹੀਂ, ਅਸੀਂ ਤਾਂ ਦੱਸ ਰਹੇ ਹਾਂ, ਅਸੀਂ ਤਾਂ ਸਫਾਈ ਦੇ ਰਹੇ ਹਾਂ। ਉਹ ਘੰਟਾ ਤੁਹਾਡੇ ਚੀਕੂ ਕਿਸੇ ਤੋਂ ਸਫਾਈ ਮੰਗੀ ਹੈ ਤੁਹਾਨੇ। ਘੱਟ ਗਏ ਘੱਟ ਗਏ, ਐਕਸੈਪਟ ਕਰੋ ਉਹਨੂੰ। ਉਹ ਡੰਗਰ ਦੇਖ ਲਓ।
ਵਿਊ ਤਾਂ ਐ ਆਣਗੇ ਐ, ਕਿਉਂ ਜੀ ਪਿਆਰ ਕਰਦੇ ਆ ਆਡੀਅੰਸ ਸਾਨੂੰ, ਠੀਕ ਆ। ਕਿਹੜੇ ਦੇਖਦੇ ਆ, ਪਿਆਰ ਕਰਦੇ, ਉਹਨਾਂ ਨੇ ਦੇਖਣਾ ਹੀ ਦੇਖਣਾ, ਜਿਹੜੇ ਨਹੀਂ ਦੇਖਦੇ ਕੋਈ ਚੱਕਰ ਨਹੀਂ। ਵਿਊ ਘਟਣ ਦਾ ਮਤਲਬ ਇਹ ਆ ਕਿ ਅਸੀਂ ਬਲੌਗ ਬਲੌਗਿੰਗ ਥੋੜ੍ਹੀ ਘੱਟ ਕੀਤੀ ਆ, ਤਾਂ ਕਰਕੇ।
ਤੇ ਬਾਕੀ ਕੋਈ ਨਹੀਂ, ਜੇ ਵਲੌਗਿੰਗ ਕਰ ਲਾਂਗੇ ਤੇ ਫੇਰ ਵਿਊ ਆ ਜੂਗੇ। ਬਸ ਥੋੜੀ
ਅੱਛਾ ਵਾਹ ਯਾਰ, ਅੱਛਾ ਵਿਊ ਘਟਣ ਦਾ ਮਤਲਬ ਇਹੀ ਹੁੰਦਾ ਕਿ ਆਪਾਂ ਵਲੌਗਿੰਗ ਨਹੀਂ ਕਰ ਰਹੇ। ਤੇ ਹੁਣ ਤੂੰ ਪਿਛਲੇ ਪੰਜ ਛੇ ਦਿਨਾਂ ਤੋਂ ਲਗਾਤਾਰ ਵਲੌਗ ਸਿੱਟੀ ਜਾਂਦਾ ਹੈ, ਟਰਾਈ ਕਰੀ ਜਾਂਦਾ, ਕਦੇ ਤੇਰੀ ਘਰ ਵਾਲੀ ਪੈ ਜੋ ਆਲੂ ਵਾਲੇ ਪਰੌਂਠੇ ਲਾਹਣ ਲੱਗੀ ਆ, ਕਦੇ ਪਕੌੜੇ ਲਾਹਣ ਲੱਗੀ ਆ, ਕਦੇ ਮੈਗੀਆਂ ਬਣਾ ਰਹੇ ਤੁਸੀਂ, ਵਿਊ ਤਾਂ ਫੇਰ ਨਹੀਂ ਚਾਰ ਹਜ਼ਾਰ ਟੱਪ ਰਹੇ ਤੇਰੇ, ਫੇਰ ਕਿਹੜਾ ਟੱਪ ਗਏ? ਗੱਲਾਂ ਤਾਂ ਐਂ ਕਰਦਾ ਵੀ ਮੈਂ ਲਗਾਤਾਰ ਵੀਡੀਓ ਬਣਾਉਣ ਲੱਗ ਗਿਆ ਨਾ, ਮੇਰੇ ਤਾਂ ਲੱਖ ਲੱਖ ਵਿਊ ਆਉਣ ਲੱਗ ਜਾਣਗੇ, ਉਹ ਚਾਰ ਹਜ਼ਾਰ ਫੇਰ ਨਹੀਂ ਟੱਪਦੇ। ਕਿਉਂ ਨਹੀਂ ਤੁਸੀਂ ਸਮਝਦੇ? ਦੱਸ, ਤੁਹਾਨੂੰ ਜਵਾਬ ਦੇਣਾ ਮੈਂ ਅੱਗੇ ਗੱਲਾਂ ਦਾ ਤੇਰੀਆਂ ਦਾ, ਖੜ ਜਾ, ਵਿਦ ਪ੍ਰੂਫ ਤੈਨੂੰ ਮੈਂ ਜਵਾਬ ਦਊਂਗਾ।
ਗੱਲ ਕਰਨਾ ਥੋੜਾ ਜਿਹਾ ਪਹਿਲਾਂ। ਉਹ ਜਿਹੜੇ ਬਾਹਲੇ ਬੁੱਕਦੇ ਸੀ ਬੜੇ ਭਾਂਬਰ ਠੋਣੇ ਨੇ, ਤੇਰਾ ਕਾਸ਼ ਮਾੜਾ ਨਹੀਂ, ਬਸ ਲੋਕ ਹੀ ਮਾੜਾ ਬਣਾ ਦਿੰਦੇ ਨੇ। ਇਹਨਾਂ ਰਾਵਾਂ ਤੇ ਜਾਣਾ ਨਹੀਂ, ਪਰ ਕੋਈ ਨਹੀਂ, ਹੁਣ ਕੀ ਕਰੂ ਬਾਬਾ ਕਹਿੰਦਾ। ਚਲੋ ਵੀ ਆਪਾਂ ਚੱਲੇ ਆ ਰਾਣੀ ਤੇ, ਦੱਸਣਾ ਨਹੀਂ ਹਲੇ, ਦੱਸਾਂਗੇ ਮੌਕੇ ਤੇ।
ਕਿਹੜੇ ਰਾਵਾਂ ਤੇ?
ਤੇ ਲੈ ਮੇਰੀ ਜਾਨ, ਜਿਹਨੂੰ ਪਿਆਰ, ਜਿਨ੍ਹਾਂ ਨੂੰ ਪਿਆਰ ਕਰਦੇ ਆ, ਜਿਹੜੇ ਪਿਆਰ ਸਾਨੂੰ ਕਰਦੇ ਨੇ,
ਓਹੋ, ਉਹ ਮਾਰੋ ਮਾਰੋ ਤਾੜੀਆਂ ਮਾਰੋ ਮਾਰੋ। ਉਹ ਕਿੱਡੀ ਸੋਹਣੀ ਸ਼ਾਇਰੀ ਗਾਈ ਹੈ, ਕਿੰਨਾ ਸੋਹਣਾ ਗਾਣਾ ਗਾਇਆ ਇਹਨੇ, ਕਿੰਨਾ ਸੋਹਣਾ ਪਹਿਰਾ ਟੱਪਾ ਸੁਣਾਇਆ ਤੁਹਾਨੂੰ। ਤਾੜੀਆਂ ਮਾਰੋ ਤੁਸੀਂ, ਮਾਰੋ ਮਾਰੋ ਮਾਰੋ। ਅੱਛਾ ਇਹਨਾਂ ਰਾਹਾਂ ਤੇ ਜਾਣਾ ਨਹੀਂ ਸੀ, ਔਰ ਰਾਹ ਤੇ ਕਿਹੜਾ ਤੇ ਬਾਕਾ ਤੂੰ ਬੰਦੂਕ ਲੈ ਕੇ ਕਿਹੜਾ ਤੂੰ ਪੰਜਾਬ ਦੇ ਲਈ ਲੜ ਪਿਆ ਵੀ ਹਾਂ ਰਾਹਾਂ ਤੇ ਤੁਰ ਪਿਆ ਮੈਂ, ਇਹਨਾਂ ਰਾਹਾਂ ਤੇ ਜਾਣਾ ਨਹੀਂ ਸੀ, ਮੈਂ ਜਾਣਾ ਨਹੀਂ ਸੀ। ਉਹ ਤੂੰ ਦੇਖਦਾ ਜਾ ਤੇਰੇ ਨਾਲ ਹੁੰਦਾ ਕੀ ਆ, ਮਹੀਨਾ ਕੁ ਖੜ ਤੂੰ ਆ, ਤੇਰਾ ਪੰਦਰਾਂ ਕੁ ਦਿਨਾਂ ਚ ਕੰਡਾ ਕੱਢਿਆ ਲੈ, ਟੈਨਸ਼ਨ ਕਿਉਂ ਲੈਣਾ ਤੂੰ, ਤੇਰੇ ਚਤੜੀ ਚਤੜ ਲਾਲ ਕਰਨੇ ਆ। ਟੈਟ ਹੋ ਕੇ ਰਹੀ, ਪਿਛਲੀ ਵਾਰ ਰੋਮੀ ਛੱਡ ਗਿਆ ਸੀ, ਇਸ ਵਾਰ ਨਹੀਂ ਛੱਡਣਾ, ਤਿਆਰੀ ਆ ਪੁੱਤਰਾ ਤੇਰੇ ਕਣੀ, ਦੇਖਦਾ ਜਾ ਤੇਰਾ ਬਣਦਾ ਕੀ ਹੈ।
ਤੇ ਮੇਰੇ ਭੈਣਾਂ ਮੇਰੇ ਭਰਾ ਮੈਨੂੰ ਲਾਈਕ ਤੇ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ ਯਾਰ। ਕਿਉਂ ਜੀ ਆਪਾਂ ਦੇਖੋ ਹੁਣ ਕਿਸੇ ਦੀ ਵੀ ਇੰਸਟਾ ਤੇ ਰੀਲ ਆ ਜਾਂਦੀ ਜਾਂ ਬਲੌਗ ਆ ਜਾਂਦਾ ਵਾ, ਚੱਕ ਕੇ ਮੈਂ ਚੱਲ ਮੈਂ ਉਹਨੂੰ ਨਹੀਂ ਜਾਣਦਾ, ਚੱਲ ਮੈਨੂੰ ਨਹੀਂ ਚੰਗੇ ਲੱਗਦੇ, ਮੈਂ ਉੱਥੇ ਇੱਕ ਆਪਸ਼ਨ ਆਉਂਦਾ ਨੋ ਇੰਟਰਸਟਿਡ, ਉੱਥੇ ਪਾ ਦਿਓ ਜੇ ਨਹੀਂ ਚੰਗੇ ਲੱਗਦੇ। ਆਪਾਂ ਐਵੇਂ ਫਾਲਤੂ ਕਮੈਂਟ ਕਰਦੇ ਰਹਿੰਦੇ ਹਨਾ, ਉਹ ਜੇ ਆ ਫਲਾਨ ਹਨਾ ਹਨਾ।
ਕਿਸੇ ਨੂੰ ਦੇਖ ਕੇ ਕਮੈਂਟ ਕਰਦੇ ਹੋ ਤੁਸੀਂ, ਨਾ ਦੇਖੋ, ਨੋ ਇੰਟਰਸਟਡ ਚ ਪਾ ਦਿਆ ਕਰੋ।
ਹਾਂਜੀ, ਤੇ ਮੈਂ ਇੱਕੋ ਗੱਲ ਕਹਿਣਾ ਚਾਹਣਾ ਯਾਰ, ਜੇ ਆਪਾਂ ਨੂੰ ਨਹੀਂ ਚੰਗੇ ਲੱਗਦੇ ਉੱਥੇ ਪਾ ਦਿਓ ਨੋ ਇੰਟਰਸਟਿਡ, ਨੋ ਨਹੀਂ ਦੇਖਣਾ ਹੀ ਸਾਨੂੰ, ਉਹ ਆਉਣੀ ਨਹੀਂ ਤੁਹਾਡੇ।
ਓਏ ਓਏ ਚੁੱਪਿਆ, ਨੋ ਇੰਟਰਸਟਡ ਨਹੀਂ ਹੁੰਦਾ, ਨੋਟ ਇੰਟਰਸਟਡ ਹੁੰਦਾ ਉਹਦੇ ਵਿੱਚ। ਪੜ੍ਹੇ ਲਿਖੇ ਨਹੀਂ ਹੈਗੇ ਸਾਲੇ, ਅੱਠਵੀਂ ਦਸਵੀਂ ਦੇ ਵਿੱਚ ਆਸ਼ਕੀਆਂ ਕਰਨ ਲੱਗ ਗਏ। ਉਹ ਵਿਚਾਰੀ ਪੜ੍ਹਦੀ ਹੁੰਦੀ ਸੀ, ਉਹਨੂੰ ਦਸਵੀਂ ਚੋਂ ਪੜ੍ਹਾਉਣਾ ਛਡਾ ਦਿੱਤਾ, ਪੇਪਰ ਛਡਾ ਦਿੱਤੇ, ਵਿਆਹ ਕਰਵਾ ਲਿਆ, ਚੂੜਾ ਪਵਾ ਲਿਆ ਉਹਦੇ, ਦੇਖ ਲਓ ਲੈ। ਬਾਕੀ ਮਿੱਤਰੋ ਅੱਜ ਦੀ ਵੀਡੀਓ ਇੰਨੀ, ਜੇ ਤੁਹਾਨੂੰ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਜੇ ਹੁਣ ਰਿਪਲਾਈ ਦਿੱਤਾ ਦੁਬਾਰਾ ਫਿਰ ਤੇਰੇ ਚੱਤਰਾਂ 'ਚ ਅਸੀਂ ਬਾਂਸ ਪਾ ਦਾਂਗੇ ਹੁਣ। ਸਤਿ ਸ਼੍ਰੀ ਅਕਾਲ।
ਮਾਲਵਾ ਮਾਲਵਾ, ਚਾਰੇ ਪਾਸੇ ਹੋ ਗਈ ਬੀਬਾ ਮਾਲਵਾ ਮਾਲਵਾ, ਚਾਰੇ ਪਾਸੇ ਹੋ ਗਈ।